ਇਹ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਉਹ ਸ਼ਰੇਆਮ ਦਾਣਾ ਮੰਡੀ ਦੀ ਜਗ੍ਹਾ ਵਲੀ ਬੈਠਾ ਸਾਰੀ। ਇੱਥੇ ਕਿੰਨੀ ਜਗ੍ਹਾ, ਇੱਥੇ ਕਹਿੰਦੇ ਜਾਮ ਲੱਗਦਾ, ਪਰ ਇਹ ਇੱਥੇ ਧੱਕਾ ਨਹੀਂ ਚੱਲੂਗਾ, ਇਹ ਇੱਥੇ ਹੀ ਲੱਗਣੀਆਂ। ਇਹ ਗਰੀਬ ਤੇ ਹੀ ਆਉਂਦੇ ਆ, ਇਹ ਅਮੀਰ ਤੇ ਨਹੀਂ ਆਉਂਦੇ। ਇਹ ਸੜਕ ਕਿੰਨੀ ਚੌੜੀ ਆ, ਉਹ ਮਾਰਕੀਟ ਦੀ ਕਿੱਡੀ ਭੀੜੀ ਜਗ੍ਹਾ, ਉੱਥੇ ਜਾਮ ਨਹੀਂ ਲੱਗਦਾ। ਕਿਉਂ? ਉੱਥੇ ਤਕੜੀਆਂ ਦੁਕਾਨਾਂ, ਉਹ ਤਾਂ ਨਹੀਂ ਜਾਮ ਲੱਗਦਾ। ਮੰਨ ਲਓ ਬੰਦਾ ਬਿਮਾਰ ਆ, ਮੇਰੀ ਬਾਂਹ ਦੁਖਣ ਲੱਗ ਗਈ, ਮੈਂ ਇਹਦਾ ਨਹੀਂ ਮਤਲਬ ਵੀ ਮੈਂ ਬਾਂਹ ਵੱਢ ਦਿਆਂ।
ਇਹ ਕਹਿੰਦੇ ਬੁਲਡੋਜ਼ਰ ਲੈ ਕੇ ਆਏ ਆ, ਅਸੀਂ ਆਹ ਲੈ ਕੇ ਆਏ ਆ, ਅਸੀਂ ਚੱਕ ਕੇ ਲੈ ਜਾਵਾਂਗੇ, ਚੱਕ ਕੇ ਲੈ ਜਾਵਾਂਗੇ। ਅਸੀਂ ਤਾਂ ਸਾਡੇ ਉਧਰੋਂ ਵੀ ਛਿੱਤਰ ਤੇ ਇਧਰੋਂ ਵੀ ਛਿੱਤਰ।
ਉੱਥੇ ਲੋਕ ਜੂਆ ਖੇਡਦੇ ਆ, ਉੱਥੇ ਲਵਾ ਲਓ ਰੇੜੀਆਂ। ਅਸੀਂ ਆੜਤੀਏ ਸਾਰੇ ਫੇਲ ਹੋ ਗਏ, ਅਸੀਂ ਆੜਤੀਏ ਉੱਥੇ ਝੁੱਗੇ 'ਚ ਬੈ ਸਾਨੂੰ ਚੱਕ ਕੇ ਮਾਰਿਆ ਨਾ, ਉੱਥੇ ਛੱਡ ਪਾ ਕੀਤਾ ਸਰਕਾਰ ਨੇ।
ਵੀ ਇੱਕ ਬੰਦਾ 100 ਬੰਦਿਆਂ ਦਾ ਨੁਕਸਾਨ ਕਰੀ ਜਾਂਦਾ।
ਇਹ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਪ੍ਰਸ਼ਾਸਨ ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਇਹ ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਇਹ ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਇਹ ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਇਹ ਪ੍ਰਸ਼ਾਸਨ ਮੁਰਦਾਬਾਦ!
ਅੱਜ ਤੁਸੀਂ ਕਾਹਦੀ ਜਿਹੜਾ ਪ੍ਰਦਰਸ਼ਨ ਕਰ ਰਹੇ ਹੋ, ਕਿਉਂ ਕਰ ਰਹੇ ਹੋ, ਕਾਰਨ ਕੀ, ਨਾਅਰੇਬਾਜ਼ੀ ਕਿਉਂ ਕਰ ਰਹੇ ਹੋ ਤੁਸੀਂ?
ਬਾਈ ਜੀ, ਇੱਥੇ ਸਾਰਾ ਧੱਕਾ ਚੱਲਦਾ। ਕਹਿੰਦੇ ਹੁੰਦਾ ਡਾਂਗ ਵਾਲੀ ਦੀ ਮੈਂ ਆ, ਇਹਨਾਂ ਦਾ ਉਹ ਕੰਮ ਆਗਾ। ਉਹ ਸ਼ਰੇਆਮ ਦਾਣਾ ਮੰਡੀ ਦੀ ਜਗ੍ਹਾ ਵਲੀ ਬੈਠਾ ਸਾਰੀ ਹੈ, ਉਹਨਾਂ ਦਾ ਜ਼ੋਰ ਨਹੀਂ ਚੱਲਦਾ।
ਜੀ।
ਇੱਥੇ ਕਿੰਨੀ ਜਗ੍ਹਾ, ਇੱਥੇ ਕਹਿੰਦੇ ਜਾਮ ਲੱਗਦਾ। ਇਹ ਗੱਲ ਕਹਿੰਦੇ ਆ ਜਾਮ ਉਹ ਜਗ੍ਹਾ 'ਚ ਜਾਮ ਨਹੀਂ ਲੱਗਦਾ ਪਿੱਛੇ?
ਜੀ। ਜੀ।
ਇਹ ਸਾਡੇ ਕੋਲੇ ਗਏ ਉਗਰਾਹਾਂ ਜਥੇਬੰਦੀ ਕੋਲੇ, ਕਹਿੰਦੇ ਸਾਨੂੰ ਸਮਰਥਨ ਦਿਓ, ਸਾਡੇ ਗਰੀਬਾਂ ਦਾ ਸਭ ਕੁਝ ਖਤਮ ਹੁੰਦਾ। ਫਿਰ ਮੈਂ ਜਦੋਂ ਬਾਈ ਜਗਜੀਤ ਦਾ ਨਾ ਬਲਾਕ ਪ੍ਰਧਾਨ ਨਾਲ ਗੱਲ ਕੀਤੀ, ਮੈਨੂੰ ਕਹਿੰਦਾ ਜਾਓ ਜਾ ਕੇ ਉਹਨਾਂ ਨੂੰ ਸਮਰਥਨ ਦਿਓ, ਆਪਾਂ ਉਹਨਾਂ ਦੇ ਨਾਲ ਖੜੇ ਆ। ਅਸੀਂ ਹਮੇਸ਼ਾ ਹੀ ਗਰੀਬਾਂ ਦੇ ਨਾਲ ਖੜੇ ਹੁੰਦੇ ਆ, ਪਰ ਇਹ ਇੱਥੇ ਧੱਕਾ ਨਹੀਂ ਚੱਲੂਗਾ, ਇਹ ਇੱਥੇ ਹੀ ਲੱਗਣੀਆਂ। ਇਹ ਐਂ ਕਰ ਸਕਦੇ ਆ, ਜਾਮ ਲੱਗਣਗੀਆਂ, ਉਹ ਕੰਧ 5 ਫੁੱਟ ਪਿੱਛੇ ਕਰ ਦੇਣ।
ਉਹ ਕਹਿੰਦੇ ਸੁਪਰੀਮ ਕੋਰਟ ਦੇ ਆਰਡਰ ਆਏ ਹੋਏ ਆ।
ਉਹ ਯਾਰ ਇਹ ਗਰੀਬ ਤੇ ਹੀ ਆਉਂਦੇ ਆ ਇਹ ਅਮੀਰ ਤੇ ਨਹੀਂ ਆਉਂਦੇ।
ਜੀ। ਉਹ ਕਹਿੰਦੇ ਜਾਣੀ ਕਿ ਰਸਤਾ ਬਹੁਤ ਜਾਣੀ ਕਿ ਜਾਮ ਹੋ ਜਾਂਦਾ ਸ਼ਾਮ ਨੂੰ, ਜਦੋਂ ਲੋਕਾਂ ਨੂੰ ਲੰਘਣ 'ਚ ਦਿੱਕਤ ਆ ਰਹੀਆਂ।
ਤੁਹਾਡੀ ਗੱਲ ਨਾਲ ਸਹਿਮਤ ਹਾਂ। ਇਹ ਸੜਕ ਕਿੰਨੀ ਚੌੜੀ ਆ, ਉਹ ਮਾਰਕੀਟ ਦੀ ਕਿੱਡੀ ਭੀੜੀ ਜਗ੍ਹਾ, ਉੱਥੇ ਜਾਮ ਨਹੀਂ ਲੱਗਦਾ। ਕਿਉਂ? ਉੱਥੇ ਤਕੜੀਆਂ ਦੁਕਾਨਾਂ, ਉਹ ਤਾਂ ਨਹੀਂ ਜਾਮ ਲੱਗਦਾ। ਅਸਲ ਵਿੱਚ ਇਹਨਾਂ ਨੇ ਪਾਰਕਿੰਗ ਹੈ ਨਹੀਂਗੀ ਇੱਥੇ, ਜਿਹੜੀ ਸਮੱਸਿਆ।
ਅੱਛਾ।
ਪਾਰਕ, ਉਹਨੂੰ ਪਾਰਕਿੰਗ ਬਣਾਉਣ ਨਾ।
ਜੀ।
ਪਾਰਕਿੰਗ ਬਣਾਉਣ, ਗੱਡੀਆਂ ਉੱਥੇ ਲੱਗਣ। ਉਹ ਨਿਊ ਮਾਰਕੀਟ ਦੇ ਵਿੱਚ ਬੰਦੇ ਨੇ ਜਾਣਾ ਹੁੰਦਾ, ਕਾਰਾਂ ਇੱਥੇ ਖੜਦੀਆਂ ਸਾਰੀਆਂ। ਉਹ ਨਹੀਂ ਇਹਨਾਂ ਨੂੰ ਦੀਂਹਦਾ।
ਜੀ।
ਉਹ ਵੀ ਦਿਖਣਾ ਚਾਹੀਦਾ ਨਾ। ਪਹਿਲਾਂ ਮੰਨ ਲਓ ਬੰਦਾ ਬਿਮਾਰ ਆ, ਮੇਰੀ ਬਾਂਹ ਦੁਖਣ ਲੱਗ ਗਈ, ਮੈਂ ਇਹਦਾ ਨਹੀਂ ਮਤਲਬ ਵੀ ਮੈਂ ਬਾਂਹ ਵੱਢ ਦਿਆਂ।
ਜੀ।
ਉਹਦਾ ਇਲਾਜ ਕਰਾਓ, ਉਹਦਾ ਇਲਾਜ ਹੋਣਾ ਚਾਹੀਦਾ।
ਨਹੀਂ, ਤੁਹਾਨੂੰ ਹੁਣ ਜਗ੍ਹਾ ਕਿਹੜੇ ਪਾਸੇ ਦੇ ਰਹੇ ਆ ਜਿਹੜੀਆਂ ਤੁਸੀਂ ਰੇਹੜੀਆਂ ਲਾਉਣ ਨੂੰ?
ਉਹ ਜੀ ਅਸੀਂ ਉੱਥੇ ਗੱਲਬਾਤ ਕਰਾਂਗੇ। ਉਹ ਹੁਣ ਰੇਹੜੀਆਂ ਵਾਲਿਆਂ ਦਾ ਇਹ ਗੱਲ ਹੋਈ ਆ, ਕਹਿੰਦੇ ਸਾਨੂੰ ਉੱਧਰ ਦੇ ਰਿਹਾ, ਕਹਿੰਦੇ ਸਾਡਾ ਉੱਥੇ ਕੰਮ ਨਹੀਂ ਚੱਲਣਾ। ਬਾਈ ਵੀਰਾ, ਇਹ ਇੱਥੇ ਰੇਹੜੀਆਂ ਇੱਥੇ ਲੱਗਣੀਆਂ। ਇਹ ਕਹਿੰਦੇ ਸਾਨੂੰ ਮਰਨਾ ਮਨਜ਼ੂਰ ਆ, ਪਰ ਇੱਥੋਂ ਨਹੀਂ ਜਾਂਦੇ।
ਤੁਹਾਡੀ ਬੜੇ ਚਿਰ ਤੋਂ, ਪੁਰਾਣੇ ਚਿਰ ਤੋਂ ਇੱਥੇ ਦੁਕਾਨ ਲੱਗਦੀ ਹੈ, ਕੀ ਹੁਣ ਪ੍ਰਸ਼ਾਸਨ ਨੇ ਕਹਿਤਾ ਵੀ ਇੱਥੇ ਉਠਾਓ, ਉਠਾਓਗੇ?
ਸਾਨੂੰ ਪਹਿਲਾਂ ਦੱਸਣ ਵੀ।
ਨੋਟਿਸ ਆਇਆ?
ਚੱਕਣ ਤੋਂ ਪਹਿਲਾਂ।
ਨੋਟਿਸ ਨਹੀਂ ਭੇਜਿਆ ਤੁਹਾਨੂੰ ਕੋਈ?
ਸਾਨੂੰ ਕੁਝ ਨਹੀਂ ਦੱਸਿਆ ਜੀ।
ਜੀ।
ਕੱਲਾ ਇੱਥੇ ਆ ਕੇ ਕਹਿ ਕੇ ਗਏ 2 ਦਿਨਾਂ ਬਾਅਦ ਇਧਰੋਂ ਚੱਕਣਾ ਉੱਥੋਂ ਇੱਕ ਸਾਈਡ ਚਾਹੀਦੀ ਹੈ। ਜਦੋਂ ਇਹ ਇੱਕ ਸਾਈਡ ਤੇ ਆ ਗਏ, ਫਿਰ ਇਹ ਦੂਜੀ ਸਾਈਡ ਤੇ ਆ ਗਏ ਜੀ। ਦੂਜੀ ਸਾਈਡ ਤੇ ਆ ਕੇ ਕਹਿੰਦੇ ਇੱਥੋਂ ਸਾਰਾ ਕੁਝ ਚੱਕੋ। ਹੁਣ ਜਿਹੜਾ ਬੰਦਾ ਸਬਜ਼ੀ ਮੰਡੀੋਂ ਸੌਦਾ ਲੈ ਕੇ ਆਇਆ, ਉਹ ਸੁੱਟ ਦੇਵੇ? 50-50 ਹਜ਼ਾਰ ਦਾ, 20-20, 30-30 ਹਜ਼ਾਰ ਦਾ ਹਰੇਕ ਆੜ੍ਹਤ ਦੁਕਾਨਦਾਰ ਦਾ ਸਮਾਨ ਆਇਆ, ਉਹ ਦੱਸੋ ਕਿੱਥੇ ਲੈ ਕੇ ਜਾਵੇ? ਇਹ ਕਹਿੰਦੇ ਬੁਲਡੋਜ਼ਰ ਲੈ ਕੇ ਆਏ ਆ ਅਸੀਂ, ਆਹ ਲੈ ਕੇ ਆਏ ਆ, ਅਸੀਂ ਚੱਕ ਕੇ ਲੈ ਜਾਵਾਂਗੇ, ਚੱਕ ਕੇ ਲੈ ਜਾਵਾਂਗੇ। ਅਸੀਂ ਤਾਂ ਸਾਡੇ ਉਧਰੋਂ ਵੀ ਛਿੱਤਰ ਤੇ ਇਧਰੋਂ ਵੀ ਛਿੱਤਰ। ਦੱਸੋ ਗਰੀਬ ਬੰਦਾ ਜਾਵੇ ਕਿੱਥੇ? ਆ ਸਾਰੇ ਰੇਹੜੀਆਂ ਵਾਲੇ ਇੱਥੇ ਖੜੇ ਆ। 200 ਬੰਦੇ ਦਾ ਘਰ ਪਲਦਾ ਹੈ। ਕਮੇਟੀ ਕੋਲੇ ਦੱਸੋ ਜਿਹੜਾ ਕੋਈ ਕੰਮ ਹੈਗਾ, ਉਹ ਤਾਂ ਹੁੰਦਾ ਨਹੀਂ। ਸਾਡੀਆਂ ਦੁਕਾਨਾਂ ਚੱਕ ਕੇ ਆ ਇਹਨਾਂ ਨੇ ਕੰਮ ਬਹੁਤ ਵੱਡਾ ਕਰਤਾ।
ਈਓ ਸਾਹਿਬ ਨਾਲ ਆਏ ਅੱਜ?
ਈਓ ਸਾਹਿਬ ਨਾਲ ਹੈ, ਈਓ ਸਾਹਿਬ ਦੀ ਕੋਈ ਗੱਲ ਹੀ ਨਹੀਂ ਸਾਡੀ ਕੋਈ ਸੁਣਦੇ।
ਤੁਸੀਂ ਮੰਗ ਕਰ ਰਹੇ ਸੀ ਲੰਮੇ ਚਿਰ ਤੋਂ ਵੀ ਈਓ ਸਾਹਿਬ ਨਹੀਂ ਮੰਡੀ ਦੇ ਵਿੱਚ, ਉਹ ਤਾਂ ਫਿਰ ਹੁਣ ਆ ਗਏ, ਜਿਹੜੀ ਮੰਗ ਰੱਖੀ ਸੀ ਤੁਸੀਂ ਲੰਮੇ ਚਿਰ ਤੋਂ ਸ਼ਹਿਰ ਵਾਸੀਆਂ ਨੇ ਮੰਗ ਰੱਖੀ ਸੀ ਨਾ ਤੁਸੀਂ?
ਨਹੀਂ ਨਹੀਂ, ਮੰਗ ਰੱਖੀ ਸੀਗੀ, ਮੰਗ ਰੱਖੀ ਸੀ ਇਹ ਸ਼ਹਿਰ ਦਾ ਸੁਧਾਰ ਕਰਨ ਵਾਸਤੇ, ਸ਼ਹਿਰ ਦਾ ਬੇੜਾ ਗਰਕ ਕਰਨ ਵਾਸਤੇ ਨਹੀਂ ਰੱਖੀ ਸੀਗੀ।
ਉਹ ਕਹਿੰਦੇ ਸੁਧਾਰ ਕਰ ਰਹੇ ਆ ਹੁਣ।
ਹਾਂ, ਸੁਧਾਰ ਬਹੁਤ ਸੋਹਣਾ ਸੁਧਾਰ ਹੋ ਰਿਹਾ।
ਜੀ।
ਇੱਕ ਮਿੰਟ, ਕੱਲਾ ਇਹੀ ਨਜਾਇਜ਼ ਕਬਜ਼ਾ? ਕਿੰਨੀਆਂ ਨਜਾਇਜ਼ ਦੁਕਾਨਾਂ, ਕਿੰਨਾ ਕੁਛ ਹੋਰ ਨਜਾਇਜ਼ ਨਹੀਂ ਦੱਸ ਰਿਹਾ। ਇੱਕ ਰੇਹੜੀ ਵਾਲਾ ਗਰੀਬ ਹੀ ਦਿੰਦਾ, ਗਰੀਬ ਤੇ ਆ ਕੇ ਰਾਸ਼ਨ ਪਾਣੀ ਲੈ ਕੇ ਚੜ ਜਾਂਦੇ ਆ।
ਜਿਹੜਾ ਸਵੇਰੇ ਰੋੜ ਕੇ ਲੈ ਕੇ ਆਂਦਾ ਰੇਹੜੀ ਤੇ ਸ਼ਾਮ ਨੂੰ ਇੱਥੋਂ ਲੈ ਕੇ ਜਾ ਵੜਦਾ ਜੀ। ਹੋਰ ਉਹ ਕਬਜ਼ਾ ਕਰ ਲਿਆ ਉਹਨੇ।
ਜੀ। ਕੀ ਉਗਰਾਹਾਂ ਜਥੇਬੰਦੀ ਫਿਰ ਤੁਹਾਡੀ ਨੇ ਸਾਥ ਦੇਊ ਮਜ਼ਦੂਰਾਂ ਦਾ?
ਇਹ ਸਾਥ ਪੂਰਾ 100% ਦਊ। ਮੈਂ ਸਾਰੀ ਗੱਲਬਾਤ ਕਰਕੇ ਤਾਂ ਤੱਕ ਗੱਲਬਾਤ ਕਰਕੇ ਆਇਆ। ਇਹ ਅੱਗੇ ਇਹ ਲੱਗਣਗੇ, ਪਿੱਛੇ ਉਗਰਾਹਾਂ ਜਥੇਬੰਦੀ ਹੋਊਗੀ, ਜਿੱਥੋਂ ਤੱਕ ਜਾਣਾ ਪਿਆ ਜਾਵਾਂਗੇ। ਉਹਦਾ ਕੋਈ ਮਤਲਬ ਨਹੀਂਗਾ ਵੀ ਅਸੀਂ ਨਹੀਂ ਰੋਕਦੇ, ਇਹਨਾਂ ਦੇ ਅਸੀਂ ਨਾਲ ਆ।
ਜੀ।
ਇਹ ਜਿਹੜੇ ਹੱਥਾਂ ਨਾਲ ਸਮਾਨ ਲੱਦਿਆ, ਇਸੇ ਹੱਥਾਂ ਨਾਲ ਇਸ ਤਰੀਕੇ ਨਾਲ ਲਾਹੁਣ ਦੇਣਗੇ, ਫੇਰ ਟਰੈਕਟਰ ਟਰਾਲੀ ਦਾ ਪਿੱਛੇ ਹੋਵਾਂਗੇ, ਨਹੀਂ ਇਹ ਅਸੀਂ ਪਿੱਛੇ ਨਹੀਂ ਹੁੰਦੇ।
ਜੀ।
ਇਸੇ ਤਰ੍ਹਾਂ ਹੀ।
ਜਿਹੜਾ ਸਮਾਨ ਲੱਦੀ ਜਾਂਦੇ ਆ, ਕੀ ਤੁਸੀਂ ਇਹ ਵਾਪਸ ਆ ਲੱਦੀ ਜਾਂਦੇ ਆ, ਤੁਸੀਂ ਕਹਿੰਦੇ ਵੀ ਲੈ ਕੇ ਜਾਣਾ ਵਾਪਸ ਯਾਰ ਕਿਵੇਂ ਆ ਸਮਾਨ ਜਿਹੜੀਆਂ ਰੇਹੜੀਆਂ ਵਾਲੇ ਦੇ, ਜਿਹੜੇ ਕਿ ਵੰਝ ਜਾਂ ਹੋਰ ਦੁਕਾਨਾਂ ਬਣਾਈਆਂ ਸੀ, ਉਹਨਾਂ ਦੇ ਆਹ ਸਮਾਨ ਸੀ, ਪੱਲੀਆਂ ਪੁੱਲੀਆਂ। ਆ ਮਿਊਨਿਸਪਲ ਕਮੇਟੀ ਦੇ ਜਿਹੜੇ ਮੁਲਾਜ਼ਮ ਆ, ਉਹ ਆਏ ਆ ਤੇ ਇਹਨਾਂ ਗਰੀਬਾਂ ਦੀਆਂ ਜਿਹੜੀਆਂ ਰੇਹੜੀਆਂ ਪੱਟ ਕੇ ਲੈ ਕੇ ਜਾ ਰਹੇ ਨੇ। ਦੂਜੇ ਪਾਸੇ ਗਰੀਬ ਜਿਹੜੇ ਮਜ਼ਦੂਰ ਆ, ਸਾਰੇ ਇਕੱਠੇ ਹੋਏ ਨੇ। ਉਹ ਕਹਿੰਦੇ ਅਸੀਂ ਜਾਣੀ ਕਿ ਇਹ ਕੰਮ ਨਹੀਂ ਹੋਣ ਦੇਵਾਂਗੇ।
ਤੁਹਾਡੀ ਵੀ ਬੜੇ ਚਿਰ ਤੋਂ ਪੁਰਾਣੀ ਇੱਥੇ ਦੀ ਦੁਕਾਨ ਹੈ?
ਹਾਂਜੀ।
ਤੁਹਾਡੀ ਵੀ ਦੁਕਾਨ ਇੱਥੇ ਬੜੇ ਚਿਰ ਤੋਂ ਪੁਰਾਣੀ ਹੈ?
ਹਾਂ ਜੀ ਹਾਂ, ਆਪਣੀ
ਦੁਕਾਨ ਨਹੀਂ ਜੀ, ਇਹ ਅੱਡੇ ਹੈ, ਰੇੜੀਆਂ ਲਾਉਂਦੇ ਆ। ਦੁਕਾਨ ਦਾ ਮਤਲਬ ਉਹ ਹੁੰਦਾ ਕਿ ਸਾਨੂੰ ਕੋਈ ਪੱਕੇ ਅੱਡੇ ਬਣਾ ਕੇ ਦਿੱਤੇ ਹੋਣ। ਪੱਕੇ ਅੱਡੇ ਨਹੀਂ ਸਾਨੂੰ ਕਿਸੇ ਨੇ ਬਣਾ ਕੇ, ਅਸੀਂ ਰੇੜੀ ਲਾਉਂਦੇ ਆ ਇੱਥੇ, ਸਵੇਰੇ ਲਾਉਂਦੇ, ਸ਼ਾਮ ਨੂੰ ਲਾ ਕੇ ਜਾ ਵੜਦੇ।
ਜੀ।
ਇੱਥੇ ਸਾਰੇ ਰੇੜੀਆਂ ਵਾਲੇ 100 200 ਬੰਦਾ ਰੇੜੀ ਵਾਲਾ, 150 200 ਬੰਦਾ ਰੇੜੀਆਂ ਵਾਲਾ।
ਸ਼ਾਮ ਨੂੰ ਘਰੇ ਜਾਓ।
ਸ਼ਾਮ ਨੂੰ ਆ ਕੇ ਰੇੜੀ ਜੋੜ ਕੇ ਘਰੇ ਲੈ ਜਾਂਦੇ ਆ। ਹੁਣ ਇਹ ਟਰੈਕਟਰ ਲੈ ਕੇ ਆਏ ਆ ਸਾਨੂੰ ਤੰਗ ਪਰੇਸ਼ਾਨ ਕਰਨ।
ਉਹ ਕਹਿੰਦੇ ਵੀ ਸਮਾਨ ਤਾਂ ਹੁਣ ਫਿਰ ਲੈ ਕੇ ਜਾਵਾਂਗੇ ਕਿ ਤੁਸੀਂ ਸਾਰੇ ਮਜ਼ਦੂਰ ਜਿੰਨੇ ਇਕੱਠੇ ਹੈਂ?
सामान नहीं ले जान दूंगा सरदार जी। मरना मंजूर है, सामान नहीं ले जान दूंगा।
ਅੱਛਾ।
हाँ।
ਉਹ ਤਾਂ ਲੱਦ ਲਿਆ ਸਮਾਨ।
मैं तो होने गड्ढे चल आ जा, आगे मरे पर मरने तो है।
ਅੱਛਾ।
हाँ, मरना मंजूर है, सामान नहीं ले जान दूंगा।
ਜੀ।
हाँ, 100-200 कमाते हैं, तो परिवार वैसे चल रहा। अगर एक दिन रेड़ी ना लगा तो भूखे रहते हैं लोग।
ਇਹ ਪੈਪਾਂ ਵੀ ਲਾਈਆਂ ਸੀ ਜਦੋਂ, ਪੈਪਾਂ ਦੇ ਕਹਿੰਦੇ ਪਿਛਲੇ ਪਾਸੇ ਲਾਓ ਰੇੜਾ।
ਪੈਪਾਂ ਦੇ ਪਿਛਲੇ ਪਾਸੇ ਲਾਉਣੇ, ਪੈਪਾਂ ਦੇ ਪਿਛਲੇ ਪਾਸੇ ਲਾਉਣੇ ਜਿਹੜੀਆਂ ਹੁਣ ਅਸੀਂ।
ਅੱਛਾ।
ਹੋਰ ਦੱਸੋ ਕੀ ਕਰਦੀ ਹੁਣ? ਸਾਰੇ ਤੇ ਸੜਕ ਛੱਡਤੀ ਹੈ, ਕਿੰਨੀ 20 ਫੁੱਟ ਸੜਕ ਛੱਡਤੀ, 30 ਫੁੱਟ।
ਜੀ। ਉਹ ਆ ਗਰੀਬਾਂ ਦੀਆਂ ਪੱਲੀਆਂ ਲਈਆਂ ਨੇ, ਇਹ ਤਾਂ ਛੱਡ ਦਿੰਦੇ, ਚਲੋ ਗਰੀਬਾਂ ਦੀ ਸਬਜ਼ੀ ਸੁਬਜ਼ੀ ਵਾਲੀਆਂ ਸੀ ਤੇ ਇਹ ਵੀ ਲੈ ਕੇ ਜਾਣਗੇ ਸਾਰੀਆਂ। ਆਹ ਵੇਖੋ, ਗਰੀਬਾਂ ਦਾ ਜਿੰਨਾ ਸਾਰਾ ਸਮਾਨ ਸੀ ਇਹਨਾਂ ਦਾ, ਰੇਹੜੀਆਂ ਵਾਲਿਆਂ ਦਾ, ਜਿਹੜੇ ਫੜੀਆਂ ਲਾਉਂਦੇ ਆ, ਉਹਨਾਂ ਦੇ ਪੱਲੀਆਂ ਪੁੱਲੀਆਂ ਸਭ ਚੱਕ ਕੇ ਡਾਂਗਾ ਡੂੰਗਾ ਜਾਣੀ ਕਿ ਵਿੱਚ ਮਾਰੀਆਂ, ਜਾਣੀ ਕਿ ਨੇ ਥੱਲੇ ਕੂੜਾ, ਉੱਪਰ ਟਰਾਲੀ ਦੇ ਜਾਣੀ ਕਿ ਜਿਹੜੇ ਉਹਨਾਂ ਦੇ ਡਾਂਗਾ ਵੰਝ ਸੀ, ਫੜੀਆਂ ਲਾਉਂਦੇ ਜਿਹੜੇ, ਉਹਨਾਂ ਦੇ ਜਾਣੀ ਕਿ ਚੱਕ ਕੇ ਸਮਾਨ ਲੈ ਗਏ ਨੇ। ਤੇ ਇਹ ਵੀ ਹੁਣ ਇੱਕ ਪਾਸੇ ਡਟ ਕੇ ਬੈਠ ਗਏ ਨੇ ਮਜ਼ਦੂਰ ਆ ਰੇਹੜੀਆਂ ਵਾਲੇ। ਇਹ ਕਹਿੰਦੇ ਅਸੀਂ ਮਰ ਜਾਣਾ ਮਨਜ਼ੂਰ ਆ, ਪਰ ਇਹਨਾਂ ਦਾ ਜਿਹੜਾ ਸਮਾਨ ਆ ਇਹ ਲਿਜਾਣ ਨਹੀਂ ਦਿੱਤਾ ਜਾਊਗਾ। ਅਸੀਂ ਰੇਹੜੀਆਂ ਇੱਥੇ ਜਾਣੀ ਕਿ ਆਪਦੀਆਂ ਬਰਕਰਾਰ ਹੀ ਰੱਖਾਂਗੇ।
ਉੱਥੇ ਲੋਕ ਜੂਆ ਖੇਡਦੇ ਆ, ਉੱਥੇ ਲਵਾ ਲਓ ਰੇੜੀਆਂ।
ਹਾਂਜੀ ਬਾਈ।
ਆਪ ਉੱਥੇ ਰੇੜੀ ਲਵਾਓ ਜੀ, ਉੱਥੇ ਰਾਮਨਗਰ ਦੇ ਵਿੱਚ ਉੱਥੇ ਜੂਆ ਖੇਡਦੇ ਆ, ਕ੍ਰਿਕਟ ਖੇਡਦੇ, ਕ੍ਰਿਕਟ ਦਾ ਮੈਦਾਨ ਸੀ ਉਹ। ਸਾਰੇ ਰੁਜ਼ਗਾਰ ਖੋਲੇ ਉੱਥੇ।
ਉੱਥੇ ਪਾਰਕਿੰਗ ਵਾਸਤੇ ਜਗ੍ਹਾ ਖੋਲੋ।
ਸਾਰੇ ਟੈਕਸੀ ਸਟੈਂਡ ਵਿਚਾਰੇ ਰੁਜ਼ਗਾਰ ਸੀ, 100 ਰੁਜ਼ਗਾਰ ਖੋਇਆ ਗਿਆ, 100 ਰੁਜ਼ਗਾਰ। ਅਸੀਂ ਆੜਤੀਏ ਸਾਰੇ ਫੇਲ ਹੋ ਗਏ। ਅਸੀਂ ਆੜਤੀਏ ਉੱਥੇ ਝੁੱਗੇ 'ਚ ਬੈਠ ਸਾਨੂੰ ਚੱਕ ਕੇ ਮਾਰਿਆ ਨਾ, ਉੱਥੇ ਛੱਡ ਪਾ ਕੇ ਦਿੱਤਾ ਸਰਕਾਰ ਨੇ, ਕਹਿੰਦਾ ਤੁਹਾਨੂੰ ਛੱਡ ਪਾ ਕੇ ਦੇਵਾਂਗੇ। ਉਹ ਅਸੀਂ ਬੈਠੇ ਧੁੱਪੇ ਮੀਂਹ 'ਚ ਮਰੀ ਜਾਂਦੇ ਆ।
ਕਿਉਂ ਨਹੀਂ ਲਾਉਂਦੇ ਤੇ ਉੱਥੇ ਫਿਰ?
ਉਹ ਤੇ ਕੁਛ ਕੋਈ ਛੱਡ ਨਹੀਂ, ਚੋਰੀਆਂ ਹੋਈ ਜਾਂਦੀਆਂ, ਖੋਖੇ ਭੰਨਦੇ, ਰਿੰਕੂ ਦਾ ਖੋਖਾ ਭੰਨਤਾ, ਮੇਰਾ ਖੋਖਾ ਭੰਨਤਾ।
ਨਹੀਂ, ਤੁਸੀਂ ਹੁਣ ਬੋਲੀ ਜਿਹੜਾ ਈਓ ਸਾਹਿਬ ਆਏ, ਉਹਨੂੰ ਕਿਹਾ ਨਾ ਤੁਸੀਂ ਹੁਣ?
ਈਓ
ਸਾਹਿਬ ਆਏ ਆ, ਉਹਨੂੰ ਕਹਿਣਾ ਸੀ ਵੀ ਤੁਸੀਂ ਰੇੜੀਆਂ ਚੁਕਾਉਣ ਤਾਂ ਆ ਗਏ ਆ, ਗਰੀਬਾਂ ਦੇ ਸਾਨੂੰ ਸ਼ੈੱਡਾਂ ਦੀ ਸਹੂਲਤਾਂ ਦਿਓ।
ਸਾਡੇ ਸਕੂਲ ਦਿੰਦੇ ਨਹੀਂ, ਕਿੰਨੀ ਵਾਰ ਜਾਏ ਅਸੀਂ।
ਨਹੀਂ, ਪਰਚੀ ਥੋੜੀ ਕੱਟਦੇ ਉੱਥੇ?
ਪਰਚੀ ਹਾਂ, ਮਾਰਕੀਟ ਫੀਸ ਭਰਦੇ ਹਾਂ ਜੀ ਸਾਰੇ।
ਮਾਰਕੀਟ ਫੀਸ ਭਰਦਾ, ਫਿਰ ਤੁਹਾਨੂੰ ਸਹੂਲਤ ਕਿਉਂ ਨਹੀਂ ਮਿਲਦੀ?
ਕੋਈ ਸਹੂਲਤ ਨਹੀਂ ਮਿਲਦੀ, ਕੋਈ ਪਾਣੀ ਨਹੀਂ।
ਈਓ ਸਾਹਿਬ ਆ ਗਿਆ, ਪੁੱਛ ਲਓ ਸਵਾਲ ਇਹ।
ਕਮਾਲ ਹੀ ਹੋ ਗਈ ਇਹਨਾਂ ਦੀ।
ਕਿੰਨੋਂ ਵੀ ਧਿਆਏ ਮਰਦੇ ਆ, ਪਾਣੀ ਕਿੰਨੋਂ
ਇੱਥੇ ਕ੍ਰਿਕਟ ਦਾ ਮੈਦਾਨ ਹੈ, ਕ੍ਰਿਕਟ ਦਾ ਮੈਦਾਨ ਹੈ, LCD ਲਾ ਕੇ ਕ੍ਰਿਕਟ ਦੇਖੀ ਜਾਂਦੇ ਆ ਸਾਰੇ ਹੀ।
ਜੀ।
ਲੋਕਾਂ ਨੂੰ ਰੁਜ਼ਗਾਰ ਦੇ ਲਾਲੇ
ਲੋਕਾਂ ਨੂੰ ਰੁਜ਼ਗਾਰ ਦਾ ਕੀ ਦੇਣਾ, ਖੋਲਿਆ ਰੁਜ਼ਗਾਰ ਉੱਤੋਂ।
ਸ਼ਾਮ ਨੂੰ ਗੇਂਦ ਖੇਡ ਜਾਂਦੇ, ਕਿਸੇ ਦੇ ਕੁੜੀ ਦੇ ਵੱਜਦੀ ਆ, ਕਿਸੇ ਮੁੰਡੇ ਦੇ ਵੱਜਦੀ ਆ,
ਕੀ ਲੱਗਦਾ ਆਮ ਆਦਮੀ ਪਾਰਟੀ ਲੋਕਾਂ ਲਈ
ਕੋਈ ਆਮ ਆਦਮੀ ਪਾਰਟੀ ਨਹੀਂ, ਸਾਰਾ ਰੁਜ਼ਗਾਰ ਖੋਲਿਆ, ਸਾਰੇ ਆੜਤੀ ਫੇਲ ਹੋ ਗਏ ਜੀ।
ਗੇਂਦ ਸਾਰੇ ਕੁੜੀਆਂ ਬੁੜੀਆਂ ਦੇ ਸਾਰਿਆਂ ਦੇ ਵੱਜਦੀਆਂ ਇੱਥੇ ਸ਼ਾਮ ਨੂੰ ਗੇਂਦ ਖੇਡਦੇ ਆ, ਸਾਰਿਆਂ ਦੇ ਕੁੜੀਆਂ ਬੁੜੀਆਂ ਦੇ
ਜੀ।
ਸਾਰਿਆਂ ਦੇ ਗੇਂਦਾਂ ਵੱਜਦੀਆਂ ਇੱਥੇ।
ਸਾਰਿਆਂ ਦੇ ਵੱਜਦੀਆਂ।
ਉਹ ਤਾਂ ਕੋਈ ਉਹ ਤਾਂ ਦਿਖਦਾ ਨਹੀਂ ਇਹਨਾਂ ਨੂੰ, ਮਿਊਨਿਸਪਲ ਕਮੇਟੀ ਦੀ ਜਗ੍ਹਾ ਹੈ, ਸਰਕਾਰੀ ਗਵਰਨਮੈਂਟ ਜਗ੍ਹਾ ਨਾ, ਇਹ ਗਵਰਨਮੈਂਟ ਜਗ੍ਹਾ ਤੇ ਕਬਜ਼ਾ ਕਰ ਕਰੀ ਬੈਠੇ ਹੈ।
ਜੀ।
ਕ੍ਰਿਕਟ ਦੇ ਮੈਦਾਨ ਹੈ ਉੱਥੇ, ਸ਼ਰਤਾਂ ਲੱਗਦੀਆਂ, ਸਾਰਾ ਕੁਝ ਲੱਗਦਾ ਉੱਥੇ।
ਅੱਡੇ ਬਣੇ
ਉੱਥੇ ਗਰਾਊਂਡ ਤੇ ਦੀਵਾਰ
ਸਾਰੇ ਰੁਜ਼ਗਾਰ ਖੋਲੇ ਵਿਚਾਰਿਆਂ ਦੇ।
ਦੀਵਾਰ ਖਿੱਚਣ ਤਾਂ ਹੈ ਹੀ ਨਹੀਂ।
ਸਾਰੇ ਟੈਕਸੀ ਸਟੈਂਡ ਵਗੈਰਾ ਮਰ ਗਏ।
ਇੱਕ ਮਿਸਾਲ ਹੈ ਜੀ,
ਹੁੰਦੀ ਹੈ ਜੇ ਕਿਤੇ
ਇਹ ਇਕੱਲਾ ਜੈਤੋ ਮੰਡੀ ਦੇ ਵਿੱਚ ਹੀ ਹੈ ਜੀ, ਹੋਰ ਕਿਤੇ ਨਹੀਂ।
ਦੀਵਾਰ ਦਾ ਹੋਏ, ਲੜਾਈ ਦੰਗਾ ਹੋ ਜੇ,
ਕੋਟਕਪੂਰੇ ਵਿੱਚ ਕਿੰਨੀਆਂ ਕਿੰਨੀਆਂ ਸਬਜ਼ੀ ਮੰਡੀ ਹੈ ਕਿੰਨੀਆਂ ਰੇੜੀਆਂ ਲੱਗਦੀਆਂ।
ਜੀ।
ਗੋਨਿਆਂ ਨੇ ਜਾ ਕੇ ਦੇਖ ਲਓ ਤੁਸੀਂ।
ਜੀ।
ਗੋਨਿਆਂ ਨੇ ਚੱਲੋ ਮੇਰੇ ਨਾਲ।
ਜੀ।
ਸਾਰੇ ਆੜ੍ਹਤੀ ਸਾਡੇ ਫੇਲ ਹੋ ਗਏ, ਖੋਖੇ ਭੰਨੇ ਗਏ ਉੱਥੇ, ਕੋਈ ਸੁਵਿਧਾ ਨਹੀਂ, ਕੋਈ ਸ਼ੈੱਡ ਨਹੀਂ ਪੈਂਦਾ ਪਿਆ ਜੀ।
ਰੇੜੀਆਂ ਚੁਕਾਉਣ ਆ ਗਏ ਇੱਥੇ।
ਕਿਉਂਕਿ ਗਰੀਬ ਦੇ ਹੱਕ 'ਚ ਕੋਈ ਆਉਂਦਾ, ਹਰੇਕ ਨਹੀਂ ਆਉਂਦਾ। ਕਈ ਪੱਤਰਕਾਰਾਂ ਨੇ ਫੋਨ ਵੀ ਲਾਏ ਆ, ਪਰ ਉਹ ਮੂਹਰੇ ਫੋਨ ਹੀ ਚੱਕਣੋਂ ਹਟ ਗਏ। ਉਹਨਾਂ ਨੂੰ ਪਤਾ ਸਾਰਾ ਮਸਲੇ ਹੱਲਾਂ ਦਾ। ਪਰ ਇੱਕ ਚੀਜ਼ ਤੁਹਾਨੂੰ ਜਾਣਦਾ, ਇਹ ਅਸੀਂ ਮੈਨੂੰ ਤਾਂ ਇੱਥੇ 10 ਸਾਲ ਹੀ ਹੋਇਆ, ਬਾਹਲਾ ਚਿਰ ਨਹੀਂ ਹੋਇਆ ਸਬਜ਼ੀ ਵੇਚਦੇ ਨੂੰ, ਤੇ ਇਹਨਾਂ ਨੂੰ ਕਿਸੇ ਨੂੰ ਕੋਈ 50 ਸਾਲ ਹੋ ਗਏ, ਕਿਸੇ ਨੂੰ 40 ਸਾਲ ਹੋ ਗਏ, ਘੱਟੋ ਘੱਟ ਇਹ 80 90 ਸਾਲ ਤੋਂ ਇੱਥੇ ਰੇਹੜੀਆਂ ਲੱਗ ਰਹੀਆਂ। ਅੱਜ ਇਹਨਾਂ ਨੂੰ ਇੱਕ ਸਾਲ ਪਹਿਲਾਂ ਵੀ ਟ੍ਰੈਫਿਕ ਜਾਮ ਹੋਇਆ ਸੀਗਾ, ਅੱਜ ਫੇਰ ਇਹਨਾਂ ਦਾ ਟ੍ਰੈਫਿਕ ਜਾਮ ਹੁੰਦਾ। ਜਿਹੜਾ ਹੁਣ ਮੰਨ ਲਓ ਵੀ ਆ ਪਿੱਛੇ ਨਿਊ ਮਾਰਕੀਟ ਆ, ਕਿੱਡੀ ਭੀੜੀ ਜਗ੍ਹਾ, ਉੱਥੇ ਤਾਂ ਇਹਨਾਂ ਨੇ ਇੱਕ ਦਿਨ ਗਏ ਨਹੀਂ, ਉਹਨਾਂ ਦੇ ਸਾਰੇ ਸਮਾਨ ਬਾਹਰ ਪਿਆ, ਉਹਦਾ ਸਮਾਨ ਚੁਕਾਇਆ ਨਹੀਂ ਇਹਨਾਂ ਨੇ। ਕਿਉਂ ਉੱਥੇ ਜਾਮ ਨਹੀਂ ਲੱਗਦਾ? ਕਿ ਉੱਥੇ ਚੜਾਵਾ ਚੜੂਵਾ ਚੜਦਾਗਾ ਕੋਈ? ਇਹੋ ਜਿਹਾ ਮਸਲਾ ਹੀ ਹੋਊਗਾ ਨਾ ਵੀ ਤਾਂ ਨਹੀਂ ਉੱਥੇ ਚੁਕਾ ਰਹੇ। ਵੀ ਦੂਜਾ ਉਹ ਜਿਹੜੇ ਨਿਊ ਮਾਰਕੀਟ ਦੇ ਵਿੱਚ ਜਾਂਦੇ ਆ, ਜਿੰਨੀਆਂ ਕਾਰਾਂ ਹੁੰਦੀਆਂ ਸਾਰੀਆਂ ਇਸ ਲਾਈਨ ਤੇ ਖੜਦੀਆਂ। ਉਹ ਇੱਥੇ ਆ ਜਿਹੜਾ ਗਰਾਊਂਡ ਵਲਿਆਗਾ, ਰਾਮਲੀਲਾ ਗਰਾਊਂਡ, ਤੇ ਉਹਦੇ ਵਿੱਚ ਨਹੀਂ ਲਾ ਸਕਦੇ ਕਿ ਉੱਥੇ ਪਾਰਕਿੰਗ ਨਹੀਂ ਬਣਾ ਸਕਦੇ, ਨਾਲੇ ਉਹਦੀ ਆਮਦਨ ਆਵੇ। ਉਹ ਚੀਜ਼ ਨਹੀਂ ਕਰਨੀ, ਲੇਕਿਨ ਤੰਗ ਬਣਾ ਕੇ ਗਰੀਬ ਦਾ ਝਾੜ ਦੇਣਾ। ਇਹ ਸ਼ੁਰੂ ਤੋਂ ਆਇਆ ਸੀ, ਇਸੇ ਤਰ੍ਹਾਂ ਹੀ ਆਉਂਦਾ ਰਹੂਗਾ।
ਜੀ, ਇਹ ਗਰੀਬਾਂ ਤੇ ਕਿਉਂ ਆਈ? ਤੋਂ ਪਹਿਲਾਂ ਵੀ ਚੱਲਿਆ ਸੀ ਸਿਲਸਿਲਾ ਜਿਹਾ, ਹੁਣ ਫੇਰ ਚੱਲ ਪਿਆ ਜੀ।
ਬਸ ਆਹ ਗਰੀਬ ਮਾੜਾ, ਉਹ ਬੋਲ ਨਹੀਂ ਸਕਦਾ, ਉਹ ਉਹਦੇ ਤੇ ਆ ਕੇ ਸਾਰਾ ਕੁਝ ਹੁੰਦਾ, ਗੇੜੇ ਨਾਲ ਆ ਕੇ ਉਹਦੇ ਤੇ ਹੀ ਪੱਲਾ ਝਾੜਿਆ ਜਾਂਦਾ। ਪਰ ਇਹ ਧੱਕਾ ਨਹੀਂ ਹੋਣ ਦੇਣਾ। ਉਗਰਾਹਾਂ ਜਥੇਬੰਦੀ ਦਾ ਮੈਂ ਸੀਨੀਅਰ ਮੀਤ ਬਣਾਉਣਾ, ਸਾਡੀ ਸਾਰੀ ਗੱਲਬਾਤ ਹੋਈ ਪਈ ਆ। ਉਹ ਕਹਿੰਦੇ ਇਹਨਾਂ ਮਜ਼ਦੂਰਾਂ ਦੇ ਨਾਲ ਖੜੋ, ਆਪਾਂ ਗਰੀਬਾਂ ਨਾਲ ਧੱਕਾ ਨਹੀਂ ਹੋਣ ਦੇਣਾ। ਇਹ ਪਰ ਮਾੜੀ ਸਰਕਾਰ, ਇਹ ਸਭ ਤੋਂ ਘਟੀਆ ਸਰਕਾਰ ਕਹਿਣਾ ਮੈਂ, ਜਿਹਨੇ ਇਹ ਗਰੀਬਾਂ ਦੇ ਘਰ ਢਾਏ ਆ ਜਾਂ ਗਰੀਬਾਂ ਦਾ ਰੁਜ਼ਗਾਰ ਖੋਇਆ। ਰੁਜ਼ਗਾਰ ਦੇਣਾ ਦਾ ਕੀ ਆ? ਹੁਣ ਵਿਚਾਰੇ 2-2 4-400 ਰੁਪਇਆ ਦਿਹਾੜੀ ਇੱਥੇ ਪਾਉਂਦੇ ਆ, ਤੜਕੇ 4 ਤੋਂ ਲੈ ਕੇ ਰਾਤ ਦੇ 9 ਵਜੇ ਤੱਕ।
ਕਿਹੜੀ ਜੀ? 11 ਵਜੇ
ਉਹ ਵੀ ਪਤਾ ਬਣੂਗੀ ਨਹੀਂ ਬਣੂਗੀ।
ਕਹਿੰਦੇ ਸੀ ਇਹ ਗਰੀਬਾਂ ਦੀ ਸਰਕਾਰ ਆ, ਇਹ ਗਰੀਬਾਂ ਦੀ ਜਾਣੀ ਕਿ ਸੱਥਾਂ ਚ ਉੱਠਿਆ ਕਰੂ, ਪਿੰਡਾਂ ਚ ਉੱਠਿਆ ਕਰੂ, ਕਿਸੇ ਗਰੀਬ ਨਾਲ ਧੱਕਾ ਨਹੀਂ ਹੋਊਗਾ।
ਇਹ ਆਮ ਨਹੀਂ ਜੀ ਸਰਕਾਰ ਰਹਿ ਗਈ ਸੀ ਆਮ ਹੀ। ਇਹ ਉਹਦਾ ਸਾਈਕਲਾਂ ਤੇ ਆਉਂਦੇ ਸੀ, ਉਹ ਆਮ ਸੀ। ਹੁਣ ਵੱਡੀਆਂ ਵੱਡੀਆਂ ਗੱਡੀਆਂ ਆਈਆਂ ਹੈ, 20 20 22 22 ਕਿੱਲਿਆਂ ਦੇ ਟੱਕ ਇਕੱਠੇ ਖਰੀਦੇ ਗਏ, ਹੁਣ ਇਹ ਖਾਸ ਹੋ ਗਈ। ਹੁਣ ਪੁਲਿਸ ਵਾਲੇ ਮੈਂ ਕਹਿਣਾ ਚਾਹਣਾ, ਚੌਂਕੀ ਦੇ ਨਾਲ ਚਿੱਟਾ ਵਿਕੀ ਜਾਂਦਾ, ਉਹ ਨਹੀਂ ਦੀ ਨਾਲ ਲੋਕਾਂ ਦੇ ਧੀਆਂ ਪੁੱਤ ਮਰੀ ਜਾਂਦੇ ਆ, ਉਹ ਨਹੀਂ ਦੀ ਨਾ ਕਿਸੇ ਨੂੰ ਹੈ।
ਇਹ ਰੇਹੜੀਆਂ ਦੱਸ ਗਈਆਂ।
ਹਾਂ, ਰੇੜੀਆਂ ਦੱਸ ਗਈਆਂ। ਇੱਕ ਮਿੰਟ, ਇਹ ਲੁੱਟਾਂ ਖਾਦਾ ਇਹੀ ਵਧਾਉਣਗੇ। ਹੁਣ ਮੰਨ ਲਓ ਇਹਨਾਂ ਦਾ ਰੁਜ਼ਗਾਰ ਖਤਮ ਹੋ ਗਿਆ, ਕੀ ਕਰਨਗੇ? ਕਾਪੇ ਜਾ ਕੇ ਉਹ ਲੁੱਟਣਗੇ ਨਾ ਲੋਕਾਂ ਨੂੰ। ਇਹ ਇੱਕ ਮਿੰਟ, ਮੁੜ ਕੇ ਕਮਾਊ ਪੁੱਤ ਇਹ ਬਣਾਉਣਾ ਚਾਹੁੰਦੇ ਆ ਇਹਨਾਂ ਨੂੰ ਵੀ ਲੁੱਟਾਂ ਖੋਹਾ ਕਰੋ, ਅੱਧਾ ਹਿੱਸਾ ਸਾਨੂੰ ਦਿਓ, ਅੱਧਾ ਤੁਸੀਂ ਰੱਖੋ। ਇਹਨਾਂ ਦਾ ਮਸਲਾ ਫਿਰ ਇਹੀ ਹੋ ਸਕਦਾ, ਹੋਰ ਕੀ ਮਸਲਾ ਹੋ ਸਕਦਾ ਇਹਨਾਂ ਦਾ?
ਜੀ, ਤੁਸੀਂ ਕਿੰਨੇ ਚਿਰ ਤੋਂ ਰੇਹੜੀ ਲਾਈ ਜਾਂਦੇ ਸੀ?
ਮੈਨੂੰ 35 40 ਸਾਲ ਹੋ ਗਏ ਜੀ ਰੇਹੜੀ ਲਾਉਂਦੇ ਨੂੰ। ਪਹਿਲਾਂ ਅਸੀਂ ਚੌਂਕ 'ਚ ਲਾਉਂਦੇ ਸੀ ਰਾਮਲੀਲਾ ਗਰਾਊਂਡ ਦੇ ਵਿੱਚ, ਸਾਨੂੰ ਉੱਥੋਂ ਧੱਕੇ ਦੇ ਕੇ ਬਾਹਰ ਕੱਢਤਾ। ਹੁਣ ਅਸੀਂ ਨਾਲੀਆਂ ਤੇ ਆ ਕੇ ਖੜ ਗਏ। ਨਾਲੀਆਂ ਤੇ ਤੁਸੀਂ ਇੱਕ ਵਾਰੀ ਖੜ ਕੇ ਵੇਖੋ, ਕੋਈ ਵੀ ਬੰਦਾ ਮੁਲਾਜ਼ਮ ਹੋਵੇ ਭਾਵੇਂ ਕੋਈ ਵੀ ਹੋਵੇ, ਉੱਥੇ ਖੜ ਕੇ ਵੇਖੋ ਕਿੰਨਾ ਬੂ ਮਾਰਦੀ ਹੈ ਜੀ।
ਗੰਦਾ ਜਿੰਨਾ ਪਾਣੀ ਗੰਦਾ ਸ਼ਹਿਰ ਦਾ ਹੈਗਾ, ਉਹ ਤਾਂ ਇਹਨਾਂ ਤੋਂ ਨਿਕਲਦਾ ਨਹੀਂ, ਸਾਡੀ ਰੇਹੜੀਆਂ ਤੇ ਕੜਾਪਾ ਚੜਾ ਦਿੰਦੇ ਆ ਕੇ ਜੀ। ਤੇ ਅਸੀਂ ਕੀ ਕਰੀਏ? ਸਾਡੇ ਛੋਟੇ ਛੋਟੇ ਜਵਾਕ ਆ ਜੀ, ਤੇ ਹੁਣ ਅਸੀਂ ਭੁੱਖੇ ਮਰਾਂਗੇ ਤੇ ਕਰਾਂਗੇ ਕੀ ਜੀ? ਹੁਣ ਸਾਨੂੰ ਇੱਥੋਂ ਵੀ ਦਬੱਲੀ ਜਾਂਦੇ ਆ।
ਉਹ ਕਹਿ ਰਿਹਾ ਵੀ ਪਹਿਲੇ ਪਾਸੇ ਰੇਹੜੀ ਨਹੀਂ ਲੱਗਣ ਦੇਣੀ, ਜਿਹੜੀ ਰਾਮਲੀਲਾ ਗਰਾਊਂਡ ਆ ਉਹਦੇ ਨਾਲ ਨਹੀਂ ਲੱਗਣ ਦੇਣੀ, ਉਰਲੇ ਪਾਸੇ ਜਿਹੜੀ ਪਾਈਪ ਲੱਗੀ ਆ ਇੱਧਰ ਰੇਹੜੀਆਂ ਲਾ ਲਓ ਤੁਸੀਂ।
ਤੇ ਇੱਧਰ ਲਵਾ ਦਿਓ ਜੀ, ਇਹ ਤਾਂ ਇੱਧਰੋਂ ਵੀ ਚੱਕੀ ਜਾਂਦੇ ਆ, ਤੁਹਾਡੇ ਸਾਹਮਣੇ ਕਰੀ ਜਾਂਦੇ ਆ ਜੀ। ਹੁਣ ਆਹ ਸਮਾਨ ਚੱਕਿਆ ਜਿਹੜੇ ਆਹ ਭਰੀ ਬੈਠੇ ਜੀ
ਨਹੀਂ, ਜਿਹੜੇ ਇਹਨਾਂ ਦੇ ਮੁਲਾਜ਼ਮ ਆਏ ਨਾ, ਉਹਨਾਂ ਦਾ ਬਿਆਨ ਆ, ਅਸੀਂ ਲੈ ਕੇ ਆਏ ਮੈਂ ਹੁਣੀ। ਉਹ ਕਹਿੰਦਾ ਪਹਿਲੇ ਪਾਸੇ ਅੰਦਰ ਰੋਕਣੀਆਂ ਸੀ, ਇੱਧਰਲੇ ਪਾਸੇ ਜਿਹੜੇ ਪਾਈਪ ਵਾਲੇ ਪਾਸੇ ਇੱਧਰ ਲਾ ਲੈਣ।
ਤੇ ਇੱਧਰ ਲਵਾ ਦੇਣ ਜੀ, ਅਸੀਂ ਤਾਂ ਲਾਉਣ ਨੂੰ ਇੱਧਰ ਵੀ ਤਿਆਰ ਆ। ਉਹ ਕਹੇ ਤਾਂ ਸਹੀ ਇੱਧਰ ਲਾ ਲਓ, ਉਹ ਸਾਨੂੰ ਵਾਲੇ ਲਈ ਜਾਂਦੇ ਜੀ ਇੱਧਰੋਂ।
ਸਾਨੂੰ ਖਰਚੇ ਵਾਲੇ ਇੱਧਰ ਪਾਸੇ ਸਾਨੂੰ ਸਾਈਡ ਕਰਕੇ ਲਵਾ ਦੇਣ, ਅਸੀਂ ਲਾਉਣ ਨੂੰ ਤਿਆਰ ਹੈਗੇ ਆ।
ਉਹ ਇੱਥੇ ਪਿੱਛੇ ਨਹੀਂ ਲੱਗਣ ਦੇਣੀ ਹੈ।
ਉਹ ਸੇਠ ਜੀ, ਉਹ ਇਹ ਵੀ ਕਹਿ ਰਹੇ ਆ ਵੀ ਜਿਵੇਂ ਤੁਹਾਡੀ ਦੁਕਾਨ ਲੱਗੀ ਹੈ, ਉਹ ਕਹਿੰਦੇ ਤੁਸੀਂ ਚਾਰ ਚਾਰ ਦੁਕਾਨਾਂ ਦਾ ਕੱਲਿਆਂ ਨੇ ਥਾਂ ਰੋਕ ਰੱਖਿਆ।
ਦੋ ਰੇੜੀਆਂ ਦਾ ਥਾਂ ਜੀ, ਹੁਣ ਉਹੀ ਪਿੱਛੇ ਕਰਕੇ ਆਪਾਂ ਲਾ ਰੱਖੀ ਹੈ।
ਨਹੀਂ, ਤੁਸੀਂ ਪਰਚੀ ਕਟਾਉਂਦੇ ਹੋ ਦੀ?
ਕੋਈ ਪਰਚੀ ਨਹੀਂ ਕੱਟਦੇ ਜੀ, ਅਸੀਂ ਕਟਾਉਣ ਨੂੰ ਤਿਆਰ ਹਾਂ।
ਉਹ ਕਹਿੰਦੇ ਵੀ ਤੁਸੀਂ ਕੱਲਿਆਂ ਨੇ ਜਿਹੜੀ ਕਿ ਚਾਰ ਰੇਹੜੀਆਂ ਦਾ ਥਾਂ, ਉਹਨਾਂ ਦੇ ਮੁਲਾਜ਼ਮ ਆਏ ਆ, ਉਹਨਾਂ ਨਾਲ ਗੱਲਬਾਤ ਵੀ ਕਰੀ ਹੈ, ਉਹ ਕਹਿੰਦੇ ਇੱਕ ਇੱਕ ਰੇਹੜੀ ਲਾ ਲੈਣ, ਸਾਰੇ ਇੱਕ ਰੇਹੜੀ ਲਾਉਣ।
ਦੋ ਰੇਹੜੀਆਂ ਦੋ ਰੇੜੀ ਪਿੱਛੇ ਕਰਕੇ ਲਾਈ ਹੈ ਜੀ, ਉਹਦੇ ਅੱਗੇ ਅਸੀਂ ਸਮਾਨ ਲਾਉਂਦੇ ਹਾਂ ਜੀ। ਹੋਰ ਕੋਈ ਆ ਚਾਰ ਰੇੜੀਆਂ ਸਾਬਤ ਕਰ ਦੋ, ਦੋ ਰੇੜੀਆਂ ਲਾਈਆਂ ਜੀ, ਦੋ ਰੇੜੀਆਂ ਲਾ ਕੇ ਉਹਦੇ ਮੂਹਰੇ ਸਮਾਨ ਲਾਇਆ ਗਿਆ ਹਰ ਇੱਕ ਦੁਕਾਨਦਾਰ ਆਪਦੇ ਮੂਹਰੇ ਅੱਗੇ ਸਮਾਨ ਲਾਉਂਦਾ।
ਜੀ। ਮੁਲਾਜ਼ਮ ਜਿਹੜੇ ਮੁਲਾਜ਼ਮ ਆਏ ਆ ਉਹਨਾਂ ਨੂੰ ਪੁੱਛੋ, ਉਹਨਾਂ ਨਾਲ ਸਾਡੀ ਗੱਲ ਹੋਈ ਸੀ, ਉਹ ਕਹਿੰਦੇ ਵੀ ਜਿਹੜੀਆਂ ਇੱਧਰਲੇ ਪਾਈਪ ਦੇ ਪਿਛਲੇ ਪਾਸੇ ਆ ਉਹ ਰੇਹੜੀਆਂ ਇਹ ਲਾ ਸਕਦੇ ਆ, ਅਸੀਂ ਇਹਨਾਂ ਨੂੰ ਨਹੀਂ ਰੋਕਦੇ।
ਫਿਰ ਇਹ ਸਾਨੂੰ
ਜੋ ਲਾ ਸਕਦੇ ਆ ਤੇ ਉਹਨੂੰ ਤਾਂ ਫਿਰ ਸਾਡੀਆਂ ਤਰਪਾਲਾਂ ਕਿਉਂ ਪੱਟੀ ਜਾਂਦੇ ਤੁਸੀਂ?
ਫਿਰ ਉਹ ਸਮਾਨ ਸਾਰਾ ਚੱਕੀ ਜਾਂਦੇ ਉਹਨਾਂ ਨੂੰ, ਪੁੱਛੋ, ਮੈਂ ਲੱਗਣ ਨਹੀਂ ਦੇਣੇ।
ਪੁੱਛੋ ਨਾ ਉਹਨਾਂ ਨੂੰ, ਗੱਲ ਕਰੀ ਸਾਡੇ ਨਾਲ, ਉਹਨਾਂ ਨੇ ਸਾਨੂੰ ਕਿਹਾ ਵੀ
ਆ ਚੱਕੇ ਸਮਾਨ ਟਰਾਲੀ ਦੀ
ਲਾ ਸਕਦੇ ਆ, ਸਾਡਾ
ਚੱਕਿਆ ਨਹੀਂ ਗਿਆ ਨਹੀਂ ਹੁਣ ਮੈਂ ਚੱਲ ਬੁਲਾ ਕੇ ਲਿਆਏ।
ਫਿਰ ਪੁੱਛੋ।
ਤੁਹਾਨੂੰ ਕੁਛ ਕਹਿੰਦੇ ਸੀ, ਸਾਨੂੰ ਕੁਛ ਕਹਿੰਦੇ।
ਉਹੀ ਗੱਲ ਕਰ ਰਿਹਾ, ਹਜੇ ਤਾਂ ਅਸੀਂ ਆਏ ਹੀ ਆ ਹੁਣ ਇਹਨਾਂ ਨੂੰ ਆ ਕੇ ਹੀ ਰੋਕਿਆ, ਉਦੋਂ ਬਾਅਦ ਹੀ ਰੁਕਿਆ ਇਹ। ਜਦੋਂ ਕਿਹਾ ਉਗਰਾਹਾਂ ਜਥੇਬੰਦੀ ਨਾਲ ਆ, ਉਹ ਤੋਂ ਬਾਅਦ ਹੀ ਰੁਕੇ ਆ। ਇਹਨਾਂ ਨੂੰ ਪਤਾ ਨਹੀਂ ਕਿੱਥੋਂ ਕੀ ਹੁੰਦਾ, ਕੀ ਚੜਾਵਾ ਚੜਿਆ, ਕੀ ਨਹੀਂ ਆ, ਸਾਡੇ ਸਮਝ ਤੋਂ ਬਾਹਰ ਆ ਕੰਮ ਇਹ। ਇਹ ਕਦੋਂ ਵੀ ਆਉਂਦੇ ਆ, ਇਹ ਰੇੜੀਆਂ ਵਾਲੇ ਤੇ ਆ ਕੇ ਚੜ ਜਾਂਦੇ ਆ ਵੀ ਉਹ ਭੀੜਾ ਬਾਜ਼ਾਰ ਆ, ਉੱਥੇ ਜਾਮ ਲੱਗ ਰਿਹਾ, ਇੱਧਰ ਬੈਂਕ ਮੂਹਰੇ ਕਿੰਨਾ ਜਾਮ ਲੱਗਿਆ, ਬੈਂਕਾਂ ਦੇ ਮੂਹਰੇ ਜਿਹੜੀਆਂ ਉਹ ਪੌੜੀਆਂ ਪੂੜੀਆਂ ਸਾਰਾ ਕਿੱਥੇ ਥੱਲੇ ਤੱਕ ਉਹ ਪਈਆਂ, ਉਹ ਨਹੀਂ ਦਿੰਦੀਆਂ, ਉੱਥੇ ਜਾਮ ਲੱਗਦਾ, ਉਹ ਨਹੀਂ ਇਹਨਾਂ ਨੂੰ ਦਿੰਦਾ। ਕੱਲਾ ਇਹ ਰੇੜੀਆਂ ਹੀ ਆ ਕੇ ਦਿੰਦੀਆਂ ਇਹਨਾਂ ਨੂੰ। ਨਾਲੇ ਕਿੰਨਾ ਇੱਥੇ ਕਿੰਨਾ ਪਾਈਪ ਲਾਈ ਇਹਨਾਂ ਨੇ, ਕਿੰਨਾ ਪਿੱਛੇ ਬੈਠੇ ਆ, ਹੁਣ ਇੱਥੇ ਤਾਂ ਜਗ੍ਹਾ ਹੀ ਬਹੁਤ ਆ। ਜੇ ਮੰਨ ਲਾ 1 ਘੰਟਾ ਇੱਥੇ ਜਾਮ ਵੀ ਲੱਗਦਾ, ਇੱਥੇ ਇੰਨੇ ਸੰਨ ਚ ਨੋ ਐਂਟਰੀ ਕਰਨ, ਆਹ ਨਾਲ ਦੀ ਰੋਡ ਜਾਂਦਾ, ਇਹ ਰੋਡ ਚਾਲੂ ਕਰਨ, 2 ਘੰਟੇ ਸਿਰਫ ਨੋ ਐਂਟਰੀ ਕਰ ਦੇਣ ਇੱਥੇ, ਕਾਰ ਵੀ ਇੱਧਰ ਵੜ ਨਹੀਂ ਸਕਦੀ। ਇੱਧਰ ਆ ਰੋਡ ਜਾਂਦਾ, ਰੋਡ ਚਾਲੂ ਕਰ ਦੇਣਾ। ਆਹ ਰੋਡ ਬਣਿਆ, ਰੋਡ ਸਿੱਧਾ ਜਾਂਦਾ, ਇਹ ਰੋਡ ਚਾਲੂ ਕਰਨ। ਕਮੀਆਂ ਤਾਂ ਇਹਨਾਂ ਜਾਬ ਦੇ ਚ ਰੌਲਾ ਇਹ ਚੀਜ਼ ਦਾ, ਇਹ ਇੱਥੋਂ ਉੱਠਣ, ਅਸੀਂ ਇੱਥੇ ਕੋਈ ਵੱਡਾ ਪ੍ਰੋਜੈਕਟ ਬਣਾ ਕੇ ਕੋਈ ਅਸੀਂ ਕੋਈ ਆਪਦਾ ਜਗਾੜਮੈਂਟ ਕਰਕੇ, ਬਾਕੀ ਤੁਸੀਂ ਆਪ ਸਿਆਣੇ ਹੋ।
ਕਿਸ ਤਰ੍ਹਾਂ ਦੱਸ ਦਿਓ, ਕੋਈ ਨਹੀਂ ਕਰ ਦੋ ਕੈਮਰੇ ਤੇ।
ਆਹ ਕੈਮਰੇ ਅੱਗੇ ਬਸ, ਹੋਰ ਕੀ ਆ, ਇੱਥੇ ਦੁਕਾਨਾਂ ਕੱਟ ਕੇ ਵੇਚਣਗੇ, ਮੁੜ ਕੇ ਉਹਦੇ ਹਿੱਸੇ ਪੈ ਜਾਣਗੇ। ਇਹਨਾਂ ਨੇ ਕਿਹੜਾ ਸਾਰੀਆਂ ਸਰਕਾਰ ਨੂੰ ਦੇ ਦੇਣੀਆਂ, ਤਾਂ ਸਰਕਾਰ ਨੂੰ ਜਮ੍ਹਾਂ ਕਰਾ ਦੇਣੀਆਂ, ਇਹਨਾਂ ਨੇ ਮੁੜ ਕੇ ਹਿੱਸੇ ਪੈ ਕੇ ਖਾਣਗੇ। ਇਹਨਾਂ ਸ਼ੁਰੂ ਤੋਂ ਕੰਮ ਹੀ ਇਹਨਾਂ ਦਾ ਇਹ ਆ ਰਿਹਾ।
ਧੰਨਵਾਦ।
ਹੁਣ ਰਾਮਲੀਲਾ ਗਰਾਊਂਡ ਵਾਲੀ ਜੀ ਉਹ ਕਹਿੰਦਾ ਜਗ੍ਹਾ ਇਹਨਾਂ ਨੇ ਬਾਣੀਆਂ ਨੇ ਸਾਰੇ ਕਬਜ਼ਾ, ਇਹ ਕਮੇਟੀ ਥਾ, ਇਹਨਾਂ ਨੇ ਕੋਈ ਕਿਹਾ ਕਿ ਬਾਦੀ ਚਲਦੀ ਹੈ ਰਾਮਲੀਲਾ।
ਬਨੀਆਂ ਨੇ।
ਇੱਕ ਮਿੰਟ, ਇਹ ਵੀ ਕਰ ਸਕਦੇ ਆ, ਇੱਕ ਹੋਰ ਸੋਲੂਸ਼ਨ ਹੈਗਾ, ਉਹ 5 ਫੁੱਟ ਕੰਧ ਪਿੱਛੇ ਕਰ ਦੇਣਾ, ਰੇੜੀ ਉੱਤੇ ਚੜ ਜੂਗਾ, ਰੋਡ ਹੋਰ ਵੀ ਖੁੱਲ ਜੂਗਾ। ਉਹਨਾਂ ਨੇ ਇੰਨਾ ਥਾਂ ਕੀ ਕਰਨਾਗਾ?
ਕੀ ਥਾਂ ਦਾ ਖਾਲੀ ਪਿਆ।
ਜਿਹੜਾ ਮੰਦਰ ਦਾ ਥਾਂ ਗਾ, ਇੱਕ ਸਿਰਫ ਥੜਾ ਹੈਗਾ, ਉਹਦਾ ਪਿੱਛੇ ਦਾਣਾ ਮੰਡੀ ਹੈ ਕਿਸਾਨਾਂ ਦੀ ਸਾਰੀ।
ਉਹਨਾਂ ਦੀ ਪੁਰਾਣੀ।
ਕਿਸਾਨਾਂ ਦੀ ਦਾਣਾ ਮੰਡੀ ਹੈ ਪੁਰਾਣੀ। ਇੱਥੇ ਮੇਰੇ ਪਿਓ ਵਰਗੇ ਇੱਥੇ ਅਨਾਜ ਵੇਚਦੇ ਰਹੇ ਆ। ਕੋਈ ਇਹ ਇਹਨਾਂ ਦੀ ਮਾਰਕੀਟ ਕਮੇਟੀ ਦੀ ਜਗ੍ਹਾ ਨਹੀਂ ਇਹ। ਅਸੀਂ ਇੱਥੇ ਫਸਲਾਂ ਵੇਚਦੇ ਰਹੇ ਆਪਦੀਆਂ, ਸਾਡੀਆਂ ਜ਼ਮੀਨਾਂ ਤੋਂ ਕਾਟ ਕੱਟ ਕੇ ਇਹ ਇੱਥੇ ਇਹ ਛੱਡਿਆ ਗਿਆ ਹੈਗਾ ਤੇ ਸਾਨੂੰ ਹੀ ਕੱਢ ਰਹੇ ਆ ਇਹ। ਇਹ ਬਹੁਤ ਗਲਤ ਹੋ ਰਿਹਾ ਜੀ।